ਪੰਜਾਬ ਦੇਖ ਰਹੇ ਹੋ, ਮੈਂ ਸਤੀਸ਼ ਵਿੱਚ। ਇਸ ਟਾਈਮ ਖੜੇ ਹਾਂ ਜੀਰਾ ਦੇ ਬਾਜ਼ਾਰ ਵਿਖੇ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਕੱਲ ਨੂੰ ਕੇਂਦਰੀ ਬਜਟ ਜਿਹੜਾ ਪੇਸ਼ ਹੋਣ ਜਾ ਰਿਹਾ ਹੈ, ਸੋ ਬਜਟ ਨੂੰ ਲੈ ਕੇ ਸ਼ਹਿਰ ਵਾਸੀਆਂ ਦੇ ਵਿੱਚ ਕਿਹੋ ਜਿਹੇ ਅ, ਸਵਾਲ ਨੇ, ਉਹਨਾਂ ਦੇ ਕੀ ਸੋਚ ਰਹੇ ਨੇ ਬਜਟ ਨੂੰ ਲੈ ਕੇ, ਖਾਸ ਤੌਰ ਤੇ ਦੁਕਾਨਦਾਰਾਂ ਦੀ ਗੱਲ ਕਰਦੇ ਹਾਂ, ਵਪਾਰੀ ਵਰਗ ਦੀ ਗੱਲ ਕਰਦੇ ਹਾਂ, ਕੀ ਆਸਾਂ ਨੇ ਇਸ ਬਜਟ ਤੋਂ ਵਪਾਰੀ ਵਰਗ ਨੂੰ। ਸਾਡੇ ਨਾਲ ਅ, ਵਪਾਰ ਮੰਡਲ ਦੇ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਰੀਸ਼ ਜੀ ਮੌਜੂਦ ਨੇ। ਹਰੀਸ਼ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਇੰਡੀਆ ਨਿਊਜ਼ ਤੇ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਕੱਲ ਨੂੰ ਬਜਟ ਪੇਸ਼ ਹੋ ਰਿਹਾ, ਕੇਂਦਰੀ ਬਜਟ ਪੇਸ਼ ਹੋ ਰਿਹਾ ਹੈ, ਕੀ ਮੰਗ ਰੱਖਦੇ ਹੋ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਬਜਟ?
ਕੇਂਦਰੀ ਬਜਟ ਅਸੀਂ ਤਾਂ ਇਹ ਸੋਚਦੇ ਹਾਂ ਵੀ ਜਿਹੜਾ ਆਮ ਜਨਤਾ ਨੂੰ ਰਾਹਤ ਨੂੰ ਦੇਣ ਵਾਲਾ ਹੋਣਾ ਚਾਹੀਦਾ। ਰਸੋਈ ਗੈਸ ਦਾ ਤੁਸੀਂ ਵੇਖ ਲਓ ਵੀ ਕੀ ਰੇਟ ਹੈ, ਪੈਟਰੋਲ ਦਾ ਕੀ ਰੇਟ ਹੈ। ਜਿਹੜਾ ਰਸੋਈ ਗੈਸ ਦਾ ਤੇ ਦੂਜਾ ਜਿਹੜਾ ਰੇਟ ਹੈ, ਉਹਦੇ ਨਾਲ ਜਿਹੜਾ ਰਸੋਈ ਦਾ ਬਜਟ ਹੈ ਉਹ ਸਾਰਾ ਵਿਖਰ ਜਾਂਦਾ। ਇਸ ਕਰਕੇ ਸਾਡੀ ਜਿਹੜੀ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਰਸੋਈ ਰਸੋਈ ਗੈਸ ਦਾ ਜਿਹੜਾ ਰੇਟ ਹੈ ਘੱਟ ਹੋਣਾ ਚਾਹੀਦਾ। ਜਿਹੜਾ ਛੋਟਾ ਦੁਕਾਨਦਾਰ ਹੈ ਉਹਦੇ ਵਾਸਤੇ ਜੀਐਸਟੀ ਜਿਹੜਾ ਉਹ ਖਤਮ ਹੋਣਾ ਚਾਹੀਦਾ। ਟੈਕਸ ਇੱਕ ਸਲੈਬ ਦਾ ਹੋਣਾ ਚਾਹੀਦਾ ਕਿ ਤਾਂ ਕਿ ਸਾਰੇ ਜਿਹੜੇ ਦੁਕਾਨਦਾਰ ਹੈ ਉਹ ਆਪਦਾ ਚਾਰ ਪੈਸੇ ਕਮਾ ਕੇ ਆਪਦਾ ਪਰਿਵਾਰ ਪਾਲ।
ਸੋ ਇਸ ਤੋਂ ਇਲਾਵਾ ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਅੰਕਲ ਜੀ ਹੋਣੀ ਮੌਜੂਦ ਨੇ, ਖਾਸ ਤੌਰ ਤੇ ਬੜਾ ਵੱਡਾ ਤਜਰਬਾ ਇਹਨਾਂ ਦਾ, ਕਿਉਂਕਿ ਉਮਰ ਦੇ ਤਕਾਜ਼ੇ ਦੇ ਨਾਲ ਜੇਕਰ ਦੇਖਿਆ ਜਾਵੇ ਤਾਂ ਬਹੁਤ ਸਾਰੇ ਬਜਟ ਇਹਨਾਂ ਨੇ ਆਪਣੀ ਉਮਰ ਦੇ ਵਿੱਚ ਪਾਸ ਹੁੰਦੇ ਦੇਖੇ ਨੇ। ਤੇ ਇਹਨਾਂ ਕੋਲੋਂ ਜਾਣਦੇ ਹਾਂ। ਅੰਕਲ ਜੀ, ਕੱਲ ਨੂੰ ਕੇਂਦਰੀ ਬਜਟ ਪੇਸ਼ ਹੋਣ ਜਾ ਰਿਹਾ, ਕੀ ਸੋਚਦੇ ਹੋ, ਕਿੱਦਾਂ ਦਾ ਬਜਟ ਹੋਣਾ ਚਾਹੀਦਾ?
ਧੰਨਵਾਦ ਜੀ ਆਪਦਾ। ਇਹ ਬਜਟ ਦੇ ਵਿੱਚ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ। ਜਿਹੜਾ ਰਸੋਈ ਗੈਸ, ਸਿਲੰਡਰ ਗੈਸ, ਛੋਟੇ ਦੁਕਾਨਦਾਰ ਹੈ ਉਹਨਾਂ ਨੂੰ ਜਿਹੜਾ ਟੈਕਸ 'ਚ ਰਾਹਤ ਹੋਣੀ ਚਾਹੀਦੀ ਹੈ, ਇਨਕਮ ਟੈਕਸ ਦੇ ਵਿੱਚ ਰਾਹਤ ਹੋਣੀ ਚਾਹੀਦੀ ਹੈ। ਉਹਦੇ ਵਿੱਚ ਛੋਟ ਸਭ ਦਾ ਭਲਾ ਹੋਵੇ, ਇਹ ਕਾਰੋਬਾਰ ਚੱਲਦਾ ਰਹੇ। ਛੋਟੇ ਦੁਕਾਨਦਾਰ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹਦਾ ਕੋਈ ਹੱਲ ਕੀਤਾ ਜਾਵੇ।
ਤੁਹਾਡਾ ਕੀ ਮੰਨਣਾ ਹੈ ਜੀ ਬਜਟ ਨੂੰ ਲੈ ਕੇ, ਕਿਸ ਤਰ੍ਹਾਂ ਦਾ ਬਜਟ ਹੋਣਾ ਚਾਹੀਦਾ?
ਮੈਂ ਤਾਂ ਇਹ ਕਹੂੰਗਾ ਵੀ ਵਪਾਰੀਆਂ ਨੂੰ ਸਹੂਲਤ ਦੇਣੀ ਚਾਹੀਦੀ ਹੈ, ਕੁਝ ਵਿਆਜ ਦਰਾਂ ਘਟਾਈਆਂ ਜਾਣ, ਵਿਆਜ ਦਰਾਂ ਘਟਾਈਆਂ ਜਾਣ, ਜੀਐਸਟੀ ਦਾ ਸਲੈਬ ਇੱਕ ਕੀਤਾ ਜਾਵੇ ਤਾਂ ਜੋ।
ਕੇਂਦਰੀ ਬਜਟ ਜੋ ਕਿ ਕੱਲ ਨੂੰ ਪੇਸ਼ ਹੋਣ ਜਾ ਰਿਹਾ, ਸਾਡੇ ਨਾਲ ਕੁਝ ਮਹਿਲਾਵਾਂ ਮੌਜੂਦ ਨੇ ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਹੁੰਦੀ ਹੈ ਘਰ ਦੀ ਰਸੋਈ ਨੂੰ ਚਲਾਉਣ ਦੀ। ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਕੇਂਦਰੀ ਬਜਟ ਨੂੰ ਲੈ ਕੇ ਉਹਨਾਂ ਦੀਆਂ ਕੀ ਉਮੀਦਾਂ ਨੇ, ਕੀ ਆਸਾਂ ਨੇ ਔਰ ਕੀ ਉਹ ਚਾਹੁੰਦੀਆਂ ਨੇ ਕਿ ਇਸ ਵਾਰ ਬਜਟ ਦੇ ਵਿੱਚ ਕੀ ਖਾਸ ਜਿਹੜੀ ਹੈ ਰਾਹਤ ਦਿੱਤੀ ਜਾਵੇ। ਅਹ ਸਭ ਤੋਂ ਪਹਿਲਾਂ ਮੈਮ ਤੁਹਾਡਾ ਸਵਾਗਤ ਹੈ IndiaNews PUNJAB ਤੇ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਸੋਨੀਆ ਜੀ।
ਤੇ ਮੈਮ, ਕੱਲ ਨੂੰ ਕੇਂਦਰੀ ਬਜਟ ਪੇਸ਼ ਹੋਣ ਜਾ ਰਿਹਾ ਹੈ, ਤੁਸੀਂ ਖਾਸ ਤੌਰ ਤੇ ਘਰ ਨੂੰ ਚਲਾਉਣ ਦੀ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ, ਤੁਹਾਨੂੰ ਕੀ ਲੱਗਦਾ ਕਿ ਇਸ ਵਾਰ ਬਜਟ ਦੇ ਵਿੱਚ ਕਿਹੜੀ ਜਿਹੜੀ ਰਾਹਤ ਸਰਕਾਰ ਨੂੰ ਦੇਣੀ ਚਾਹੀਦੀ?
ਹਾਂਜੀ। ਹਾਂਜੀ, ਪਹਿਲੀ ਗੱਲ ਤਾਂ ਜੀ ਸਿਲੰਡਰ ਬਹੁਤ ਮਹਿੰਗਾ, ਰਸੋਈ ਦਾ ਖਰਚਾ ਪਾਣੀ ਚਲਾਉਣਾ ਬਹੁਤ ਔਖਾ ਹੋਇਆ ਪਿਆ। ਇਹ ਮਹਿੰਗਾਈ ਬਹੁਤ ਜ਼ਿਆਦਾ ਹੀ ਹੈ, ਸਾਡੇ ਬਜਟ ਤੋਂ ਬਾਹਰ ਹੈ। ਇਸ ਕਰਕੇ ਸਾਨੂੰ ਰਾਹਤ ਹੋਣੀ ਚਾਹੀਦੀ ਹੈ ਸਿਲੰਡਰ, ਰਸੋਈ ਦੇ ਖਰਚੇ ਬਾਰੇ ਹੋਰ ਵੀ।
ਸਹੂਲਤਾਂ ਸਾਨੂੰ ਚਾਹੀਦੀ। ਹਾਂਜੀ।
ਤੁਹਾਡਾ ਕੀ ਮੰਨਣਾ ਹੈ ਜੀ, ਕੱਲ ਨੂੰ ਬਜਟ ਪੇਸ਼ ਹੋਣ ਜਾ ਰਿਹਾ ਹੈ, ਕੀ ਕੀ ਦੇਖਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਜਿਹੜੀ ਸਹੂਲਤ ਚਾਹੁੰਦੇ ਹੋ ਤੁਸੀਂ ਕਿ ਸਰਕਾਰ ਨੂੰ ਇਹ ਸਹੂਲਤ ਦੇਣੀ ਚਾਹੀਦੀ ਹੈ?
ਹਾਂਜੀ ਹੈ ਜੀ। ਹਾਂਜੀ, ਦੇਣੀ ਚਾਹੀਦੀ ਹੈ। ਸਿਲੰਡਰ ਵਗੈਰਾ ਦੀ, ਆਟੇ ਦੀ, ਕਣਕ ਦੀ, ਸਭ ਕੁਝ ਸਹੂਲਤ ਦੇਣੀ ਚਾਹੀਦੀ ਹੈ। ਰਸੋਈ ਦਾ ਖਰਚਾ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ ਜੀ। ਜਿਹੜੇ ਆਪ ਕਮਾਉਂਦੇ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿੰਨਾ ਕੁ ਕਰਨਾ ਚਾਹੀਦਾ ਸਭ ਮੁਸ਼ਕਿਲ ਨਾਲ ਹੋ ਰਿਹਾ ਵਾ। ਇਸ ਕਰਕੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਿਲੰਡਰ ਵੀ ਸਸਤਾ ਕੀਤਾ ਜਾਵੇ ਤੇ ਰਸੋਈ ਦਾ ਸਾਰਾ ਸਮਾਨ ਸਸਤਾ ਕੀਤਾ ਜਾਵੇ ਬਜਟ ਤੇ।
ਸੋ ਗ੍ਰਹਿਣੀਆਂ ਦੀ ਜੇਕਰ ਗੱਲ ਕੀਤੀ ਜਾਵੇ, ਮਹਿਲਾਵਾਂ ਦੀ ਜੇਕਰ ਗੱਲ ਕੀਤੀ ਜਾਵੇ, ਤਾਂ ਇਹਨਾਂ ਦੀ ਇੱਕੋ ਡਿਮਾਂਡ ਹੈ ਕਿ ਰਸੋਈ ਦੇ ਵਿੱਚ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਜਿਵੇਂ ਕਿ ਗੈਸ ਸਿਲੰਡਰ ਜਾਂ ਇਸ ਤੋਂ ਇਲਾਵਾ ਖਾਣ ਪੀਣ ਦੇ ਜਿਹੜੇ ਪਦਾਰਥ ਹੈ, ਉਹਨਾਂ ਦੀਆਂ ਕੀਮਤਾਂ ਦੇ ਵਿੱਚ ਛੋਟ ਦਿੱਤੀ ਜਾਵੇ, ਔਰ ਇਹ ਛੋਟ ਜਿਹੜੀ ਤਦ ਹੀ ਹੋਏਗੀ ਜੇਕਰ ਇਹਨਾਂ ਚੀਜ਼ਾਂ ਤੇ ਟੈਕਸ ਦੀ ਜਿਹੜੀ ਹੈ ਦਰ ਘਟਾਈ ਜਾਵੇ। ਦੇ ਰੇਟ ਦੇ ਵਿੱਚ ਇੰਨਾ ਜ਼ਿਆਦਾ ਵਾਧਾ ਹੋਣਾ, ਇਹਦੇ ਮਗਰ ਕਾਰਨ ਕੀ ਸਮਝਦੇ ਹੋ?
ਇਹਨੇ ਮਗਰ ਬਸ ਇਹਨੇ ਮਗਰ
ਟੈਕਸ ਦੀ ਗੱਲ।
ਇਹ ਬਸ ਇਹਦੇ 'ਚ ਟੈਕਸ ਘਟਾਇਆ ਜਾਵੇ ਤੇ ਤਾਂ ਜੇ ਇਹ ਮਤਲਬ ਸਾਰੇ ਸਹੂਲਤ ਮਿਲੇ। ਇਹ ਕਿਉਂਕਿ ਇੱਕ ਇੱਕ ਮਜ਼ਦੂਰ ਦੀ, ਮਾੜੇ ਬੰਦੇ ਦੀ ਸਵਾਰੀ ਹੈ, ਤੇ ਇਹਦੇ ਨਾਲ ਸਾਰਿਆਂ ਨੂੰ ਰਾਹਤ ਮਿਲੂਗੀ, ਰੇਟ ਘਟਣਗੇ।
ਸੋ ਇਨਕਮ ਟੈਕਸ ਖਾਸ ਕਰਕੇ ਜੇਕਰ ਦੁਕਾਨਦਾਰਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਰਾਹਤ ਚਾਹੁੰਦੇ ਨੇ, ਇਨਕਮ ਟੈਕਸ ਤੋਂ ਰਾਹਤ ਚਾਹੁੰਦੇ ਨੇ, ਜੀਐਸਟੀ ਤੋਂ। ਸੋ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਕਿ ਕੱਲ ਨੂੰ ਪਤਾ ਲੱਗੇਗਾ ਕਿ ਇਸ ਵਾਰ ਬਜਟ ਦੇ ਵਿੱਚ ਕੇਂਦਰ ਸਰਕਾਰ ਜਿਹੜੀ ਹੈ ਕਿਸ ਚੀਜ਼ ਨੂੰ ਲੈ ਕੇ ਕਿਸ ਵਰਗ ਨੂੰ ਰਾਹਤ ਦਿੰਦੀ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ INDIA NEWS PUNJAB। Camera person ਦੇ ਨਾਲ ਮੈਂ ਸਤੀਸ਼ ਵਿੱਚ, INDIA NEWS PUNJAB.